ਬਾਅਦ 'ਚ ਦਿੰਦਾ, ਪਹਿਲਾਂ ਇੱਕ ਵਾਰੀ ਮੇਰੇ ਭਰਾ ਲਈ ਤਾਲੀ ਵਜਾਓ ਪਹਿਲਾਂ ਸਾਰੇ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਭਾਜੀ, ਤੁਹਾਡੇ ਮੁਰਸ਼ਦ ਦਾ, ਤੁਹਾਡੇ ਪੀਰ ਦਾ ਤੁਹਾਡੇ ਉੱਪਰ ਹੱਥ ਹੈ। ਉਹਦਾ ਸਬੂਤ ਕੀ ਪੇਸ਼ ਹੋਇਆ ਅੱਜ ਇਸੇ ਵੇਲੇ ਇਸ ਮੰਚ ਦੇ ਉੱਪਰ। ਇੱਕ ਨਿੱਕਾ ਜਿਹਾ ਬੱਚਾ ਸੀਗਾ, ਉਹ ਕਹਿੰਦਾ ਮੈਂ ਕਾਸ਼ੀਨਾਥ ਬਣਿਆ ਹੋਇਆ। ਤੁਸੀਂ ਵੇਖਿਆ ਸੀ, ਬਜ਼ੁਰਗਾਂ ਤੇ ਅਸਰ ਹੈ, ਨਵੀਂ ਪੀੜ੍ਹੀ ਤੇ ਅਸਰ ਹੈ, ਤੇ ਤੁਹਾਡਾ ਅਸਰ ਬੱਚਿਆਂ ਦੇ ਉੱਪਰ ਵੀ ਹੈ। ਇਹਦਾ ਮਤਲਬ ਇਹ ਪੂਰੇ ਪੁਰਖਾਂ ਦਾ ਪੂਰੀ ਪੀੜ੍ਹੀ ਬਣੀ ਹੋਈ ਹੈ। ਸਾਡਾ ਸੱਭਿਆਚਾਰ ਤੁਸੀਂ ਸੰਭਾਲਿਆ ਹੋਇਆ। ਪਰ ਮੈਂ ਇੱਕ ਗੱਲ ਕਹਿਣਾ ਹੋਰ ਭਾਜੀ, ਇੱਕ ਮਿੰਟ ਰੁਕ ਜਾਓ, ਬਸ ਇੱਕ ਮਿੰਟ ਮੈਨੂੰ ਦੇ ਦਿਓ। ਉਸ ਤੋਂ ਬਾਅਦ ਮੈਨੂੰ ਪਤਾ ਹੈ ਜਿਹੜੀ ਗੱਡੀ ਇੰਜਨ ਚੱਲਿਆ ਹੋਇਆ ਨਾ ਭਖਿਆ, ਇਹਨੂੰ ਰੋਕਣਾ ਬਹੁਤ ਔਖਾ ਹੈ। ਇਹ ਆਵਾਜ਼ ਮਾਰੀ ਹੈ, ਮੈਂ ਗੱਲ ਗੁਸਤਾਖੀ ਕਰਨਾ ਚਾਹੁੰਦਾ ਨਹੀਂ ਸੀ, ਪਰ ਕਈ ਵਾਰੀ ਤੁਸੀਂ ਦੇਖਦੇ ਹੋ, ਅਸੀਂ ਸਟੇਜਾਂ ਦੇਖਦੇ ਹਾਂ ਤੁਹਾਡੀਆਂ, ਮੇਲੇ ਦੇਖਦੇ ਹਾਂ, ਲੋਕ ਮੈਨੂੰ ਦੁਨੀਆ ਸਵਾਲ ਕਰਦੀ ਹੈ ਕਿ ਕਾਸ਼ੀਨਾਥ ਭਾਜੀ ਪਤਾ ਕੀ ਕਰਦੇ ਆ, ਇੱਕ ਮਿੰਟ 'ਚ ਗੱਲ ਕਰਦੇ ਗੁਰੂਆਂ ਦੀ, ਦੂਜੇ ਮਿੰਟ 'ਚ ਕਰਦੇ ਭੋਲੇ ਸ਼ੰਕਰ ਦੀ, ਤੀਜੇ ਮਿੰਟ ਤੇ ਕਰਦੇ ਸਾਹਿਬਜ਼ਾਦਿਆਂ ਸਾਹਿਬ ਦੀ। ਇਹ ਗੱਲ ਕੀ ਹੈ, ਰੌਲਾ ਕੀ ਹੈ? ਮੈਂ ਕਿਹਾ ਤੁਹਾਨੂੰ ਸਮਝ ਨਹੀਂ ਆਉਣਾ, ਇਹ ਦਰਬਾਰ ਸਾਂਝੇ ਹੈ, ਇਹ ਸਾਂਝੇ ਦਰਬਾਰ ਹੈ, ਇਹ ਸਾਂਝੀਆਂ ਹਾਜ਼ਰੀਆਂ। ਇੱਥੇ ਕਿਹਾ ਜਾਂਦਾ, ਕਿਸੇ ਨੇ ਬਹੁਤ ਖੂਬਸੂਰਤ ਲਿਖਿਆ ਕਿ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ। ਕਿ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆਪਾਂ ਦੋਵੇਂ ਰਲ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ, ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ। ਉਹ ਤੇਰਾ ਮੇਰਾ ਲਹੂ ਇੱਕ ਲੱਗਣਾ ਇੱਕ ਦੂਜੇ ਦੇ ਖੰਜਰ ਨੂੰ। ਤੇ ਰਾਮ ਕਰੇ, ਰਾਮ ਕਰੇ ਤੂੰ ਮਸਜਿਦ ਵਾਂਗੂ ਵੇਖੇ ਮੇਰੇ ਮੰਦਰ ਨੂੰ, ਰਾਮ ਕਰੇ ਤੂੰ ਮਸਜਿਦ ਵਾਂਗੂ ਵੇਖੇ ਮੇਰੇ ਮੰਦਰ ਨੂੰ, ਤੇ ਰੱਬ ਕਰੇ ਮੈਂ ਮੰਦਰ ਵਾਂਗੂ ਵੇਖਾਂ ਤੇਰੀ ਮਸਜਿਦ ਨੂੰ। ਤੂੰ ਬਿਸਮਿੱਲਾ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸ਼ਾਦ ਖਵਾ, ਤੂੰ ਬਿਸਮਿੱਲਾ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸ਼ਾਦ ਖਵਾ, ਮੈਂ ਨਾਨਕ ਦੀ ਬਾਣੀ ਪੜ੍ਹ ਕੇ ਦਿਆਂ ਰੂਹਾਨੀ ਲੰਗਰ ਨੂੰ। ਤੇ ਸਾਡੇ ਸਿੰਘਾਂ ਫਸਦਿਆਂ ਰਹਿਣਾ, ਸਾਡੇ ਸਿੰਘਾਂ ਫਸਦਾ ਰਹਿਣਾ, ਉਹ ਖੁਰਲੀ ਢਹਿੰਦੀ ਰਹਿਣੀ ਏ ਜਿੰਨਾ ਚਿਕਰ ਨੱਥ ਨਾ ਪਾਈ ਨਫ਼ਰਤ ਵਾਲੇ ਡੰਗਰ ਨੂੰ, ਜਿੰਨਾ ਚਿਕਰ ਨੱਥ ਨਾ ਪਾਈ ਨਫ਼ਰਤ ਵਾਲੇ ਡੰਗਰ ਨੂੰ। ਇੱਕ ਵਾਰੀ ਇਸ ਨਫ਼ਰਤ ਵਾਲੇ ਡੰਗਰ ਨੂੰ ਹੱਥ ਪਾਉਣ ਦੀ ਲੋੜ ਹੈ। ਇੱਕ ਵਾਰੀ ਮੇਰੇ ਭਰਾ ਲਈ ਬਹੁਤ ਹੀ ਸੂਝਵਾਨ, ਇਹ ਫਨਕਾਰ ਦੀ ਮੋਹਰ ਨਹੀਂ ਹੈ, ਇਹ ਫਕੀਰਾਂ ਦੀ ਮੋਹਰ ਲੱਗੀ ਹੋਈ ਹੈ, ਹੋਰ ਕੋਈ ਗੱਲ ਨਹੀਂ ਹੈ। ਇਹ ਸੁਰਿੰਦਰ ਸ਼ਾਹ ਸਰਕਾਰ, ਸਾਡੇ ਬਾਗਪੁਰ ਸਰਕਾਰ ਵਾਲੇ, ਇੱਕ ਵਾਰੀ ਸਰਕਾਰ ਲਈ ਤਾਲੀ ਵਜਾ ਦਿਓ। ਜੈਕਾਰਾ ਸ਼ਿੰਦੇ ਸ਼ਾਹ ਸਰਕਾਰ ਜੀ ਦਾ, ਇਹ ਤਾਲੀ ਵਜਾ ਦਿਓ ਕਰਮਾਂ ਵਾਲਿਓ। ਅੱਛਾ, ਮਹਾਰਾਜ, ਬਹੁਤ ਸੋਹਣੀ ਰੂਹ ਤੇ ਬਹੁਤ ਨੇਕ ਦਿਲ ਇਨਸਾਨ। ਇੱਕ ਵਾਰ ਫੇਰ ਤੋਂ ਬਹੁਤ ਰੂਹ ਖੁਸ਼ ਹੋਈ ਹੈ ਕਾਸ਼ੀਨਾਥ ਭਾਈ।
ਜਿਹੜੀ ਤੁਸੀਂ ਆਖਰੀ ਗੱਲ ਕਹੀ ਕਿ ਨੱਥ ਪਾਉਣੀ ਜ਼ਰੂਰੀ ਹੈ ਕੰਜਰ ਨੂੰ, ਮੈਂ ਕਹਿਣਾ ਵੀ ਡੰਗਰ ਨੂੰ, ਤੇ ਮੈਂ ਤੇਰਾ ਸ਼ੁਕਰ ਮਨਾਉਂਦਾ ਤੁਸੀਂ ਗਲ ਨਾਲ ਲਾ ਲਿਆ ਕਾਸ਼ੀ ਕੰਜਰ ਨੂੰ। ਸ਼ੁਕਰ ਹੈ ਤੁਸੀਂ ਗਲ ਨਾਲ ਲਾ ਲਿਆ ਕਾਸ਼ੀਨਾਥ ਕੰਜਰ ਨੂੰ, ਨਹੀਂ ਤੇ ਇੰਨੀ ਮੇਰੀ ਔਕਾਤ ਨਹੀਂ ਸੀ। ਯਾਦ ਰੱਖਿਓ, ਜਿਹੜੀ ਬਾਈ ਨੇ ਗੱਲ ਕਹੀ ਹੈ, ਇਹ ਆਪਣੇ ਦਿਮਾਗ ਚੋਂ ਗੱਲ ਕੱਢਿਓ। ਮੈਂ ਗੱਲ ਕਿਉਂ ਕਰਦਾ? ਇੱਕ ਮਿੰਟ 'ਚ ਸਿੱਖੀ ਦੀ, ਇੱਕ ਮਿੰਟ 'ਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ, ਇੱਕ ਪਾਸੇ ਭਗਵਾਨ ਵਾਲਮੀਕੀ ਮਹਾਰਾਜ ਦੀ, ਦੂਜੇ ਪਾਸੇ ਪੀਰਾਂ ਦੀ। ਯਾਦ ਰੱਖਿਓ, ਜੇ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨਾ ਧਰਦੇ। ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਯਾਦ ਰੱਖਿਓ, ਭਾਈ ਗਨੀ ਖਾਂ ਨਬੀ ਖਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਉੱਚ ਦਾ ਪੀਰ ਨਾ ਕਹਿੰਦੇ। ਜੇ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਭਾਈ ਮਰਦਾਨਾ ਸਾਰੀ ਜ਼ਿੰਦਗੀ ਬਾਬੇ ਨਾਨਕ ਨਾਲ ਰਬਾਬ ਨਾ ਵਜਾਉਂਦਾ। ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਭਾਈ ਬਾਬਾ ਨਾਨਕ ਬਾਬਾ ਬੁੱਢਣ ਸ਼ਾਹ ਨੂੰ ਦੋ ਵਾਰੀ ਦੀਦਾਰ ਨਾ ਦਿੰਦੇ। ਉਹ ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਬੇ ਫਰੀਦ ਦਾ ਜ਼ਿਕਰ ਨਾ ਹੁੰਦਾ ਬਾਬਾ।